ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਡੀਸੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਤੇ ਇਸ ਦੇ ਮੁਤਾਬਿਕ ਚੰਡੀਗੜ੍ਹ ਦੇ ਵਿੱਚ 18 ਜਨਵਰੀ ਨੂੰ ਸਵੇਰੇ 11 ਵਜੇ VOTING ਦੀ ਪ੍ਰਕਿਰਿਆ ਸ਼ੁਰੂ ਹੋ ਜਾਏਗੀ ਤੇ ਪਹਿਲਾਂ ਮੇਅਰ ਦੇ ਲਈ VOTING ਹੋਵੇਗੀ, ਤਾਂ ਇਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਤੇ ਆਖਰ ਦੇ ਵਿੱਚ ਡਿਪਟੀ ਮੇਅਰ ਦੇ ਲਈ VOTING ਪ੍ਰਕਿਰਿਆ ਕੀਤੀ ਜਾਵੇਗੀ ਤੇ ਚੋਣ ਦੇ ਲਈ 13 ਜਨਵਰੀ ਨੂੰ ਨਿਰਧਾਰਿਤ ਕੀਤਾ ਗਿਆ ਹੈ ਤੇ ਅਨਿਲ ਮਸੀਹ ਨੂੰ ਚੋਣ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ ਤੇ ਇਹ ਚੋਣ ਬੈਲਟ ਪੇਪਰ ਦੇ ਮਾਧਿਅਮ ਦੇ ਨਾਲ ਕਰਵਾਇਆ ਜਾਵੇਗਾ ਤੇ 13 ਜਨਵਰੀ ਨੂੰ ਹੀ ਨਾਮਜ਼ਦਗੀ ਦੇ ਨਾਲ-ਨਾਲ ਨਾਮ ਵਾਪਸੀ ਲੈਣ ਦਾ ਸਮਾਂ ਦਿੱਤਾ ਗਿਆ ਹੈ ਤੇ 1 ਸਾਲ ਦੇ ਲਈ ਮੇਅਰ ਦਾ ਕਾਰਜਕਾਲ ਹੁੰਦਾ ਹੈ ਤੇ ਚੋਣਾਂ ਦੇ ਵਿੱਚ ਚੁਣ ਕੇ ਆਏ ਹੋਏ ਕੌਂਸਲਰ ਵੋਟ ਦਿੰਦੇ ਨੇ। ਤੇ ਵਰਤਮਾਨ ਸਮੇਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੀ ਜੇ ਸਥਿਤੀ ਦੇਖੀ ਜਾਵੇ ਤਾਂ ਇਸ ਮੌਕੇ ਭਾਜਪਾ ਦੇ ਕੋਲ 15 ਕੌਂਸਲਰ ਤੇ ਇੱਕ ਸੰਸਦ ਮੈਂਬਰ ਦਾ ਵੋਟ ਮਿਲਾ ਕੇ ਕੁੱਲ 16 ਵੋਟ ਬਣਦੇ ਨੇ, ਜਦਕਿ ਆਮ ਆਦਮੀ ਪਾਰਟੀ ਦੇ ਕੋਲ 13 ਕੌਂਸਲਰ ਸੀ, ਜਿਨ੍ਹਾਂ ਵਿੱਚੋਂ ਇੱਕ ਨੇ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਇਸ ਲਈ ਹੁਣ ਸਿਰਫ 12 ਕੌਂਸਲਰ ਹੀ ਆਮ ਆਦਮੀ ਪਾਰਟੀ ਦੇ ਕੋਲ ਰਹਿ ਗਏ ਨੇ। ਉੱਥੇ ਹੀ ਕਾਂਗਰਸ ਪਾਰਟੀ ਦੇ ਕੋਲ ਕੌਂਸਲਰਾਂ ਦੀ ਸੰਖਿਆ 7 ਹੈ, ਜਦਕਿ ਅਕਾਲੀ ਦਲ ਦੇ ਕੋਲ ਇੱਕ ਕੌਂਸਲਰ ਹੈ। ਜਗਬਾਣੀ ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।